ਇੰਜ ਕਰ। ਇਹ ਮਾਲਕ ਦੀ ਰਜ਼ਾ ਆ। ਹੁਣ ਮਾਲਕ ਨੂੰ ਕਿਹੜਾ ਆਖੇ ਕਿ ਭਾਈ ਇਸ ਤਰ੍ਹਾਂ ਨਹੀਂ, ਤੂੰ ਐਂ ਕਰ। ਪਰ ਇਹਨਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਭਾਈ ਹੁਣ ਜਿੱਥੇ ਜਿੱਥੇ ਕਿੰਨਾ ਨੁਕਸਾਨ ਹੋ ਰਿਹਾ, ਪਾਣੀ ਕਿੰਨਾ ਆ ਰਿਹਾ, ਲੋਕਾਂ ਦਾ ਮਾਲ ਡੰਗਰ ਖੇਤੀ ਕਿੰਨੀ ਬਰਬਾਦ ਹੋ ਗਈ ਆ, ਘਰਾਂ ਦੇ ਘਰ ਲੋਕੀ ਕਈ ਭੁੱਖਣ ਭਾਣੇ ਬੈਠੇ ਆ, ਤੇ ਪਰ ਅੱਜ ਵੀ ਜਾ ਕੇ ਸਾਰ ਨਹੀਂ ਲੈ ਰਹੇ ਉਹਨਾਂ ਦੀ। ਤੇ ਜਿਹੜੇ ਸਾਰ ਲੈਂਦੇ ਆ ਜਾਂ ਪਿਛਲੇ ਸਮਿਆਂ ਦੇ ਵਿੱਚ ਲੈਂਦੇ ਵੀ ਰਹੇ ਆ, ਮਹਾਂਪੁਰਖ ਆ, ਹੋਰ ਸੰਸਥਾਵਾਂ ਵਾ ਜਿਨ੍ਹਾਂ ਨੂੰ ਲੋਕ ਕਹਿੰਦੇ ਸੀ। ਹੁਣ ਮੈਂ ਵੈਸੇ ਇਹਨਾਂ ਦੇ ਉੱਪਰ ਕਿੰਤੂ ਪਰੰਤੂ ਨਹੀਂ ਕਰਦਾ, ਪਰ ਕਈ ਵਾਰੀ ਜਿਹੜੇ ਇਹ ਲੋਕ ਕਹਿੰਦੇ ਆ, ਮਹਾਂਪੁਰਖਾਂ ਦੀ ਨਿੰਦਿਆ ਕਰਦੇ ਆ ਕਿ ਐਵੇਂ ਨੇ, ਐਵੇਂ ਨੇ। ਹੁਣ ਉਹੀ ਮਹਾਂਪੁਰਖ ਜਾਂ ਡੇਰੇ ਵਾਲੀਆਂ ਸੰਪਰਦਾ ਜਿਹੜੇ ਜਾ ਕੇ ਉਹ ਸੇਵਾਵਾਂ ਕਰਦੇ ਆ। ਅੱਜ ਸਾਨੂੰ ਕੋਈ ਮਿਸ਼ਨਰੀ ਜਾਂ ਹੋਰ ਕੋਈ ਦੂਜਾ ਤੀਜਾ ਸਾਨੂੰ ਕੋਈ ਦਿਸਦਾ ਨਹੀਂ ਕਿ ਜੇ ਕਿਸੇ ਨੇ ਜਾ ਕੇ ਉੱਥੇ ਸੇਵਾ ਕੀਤੀ ਹੋਵੇ, ਕੋਈ ਸੇਵਾ ਦੇ ਵਿੱਚ ਲੱਗੀ। ਹੁਣ ਮੈਂ ਤੇ ਹਾਲੇ ਤੱਕ ਜਿੰਨੀ ਕੁ ਉਮਰ ਹੋਈ ਆ, ਅਜੇ ਤੱਕ ਆਪਾਂ ਕਿਸੇ ਨੂੰ ਨਹੀਂ ਵੇਖਿਆ। ਤੇ ਕੇਵਲ ਜਿਹੜੇ ਮਹਾਂਪੁਰਖ ਆ ਜਾਂ ਐਸੀਆਂ ਸੰਸਥਾਵਾਂ ਵਾ, ਉਹੋ ਹੀ ਸੇਵਾ ਕਰਦੇ ਵੇਖੇ ਆ। ਇਹ ਨਿੰਦਾ ਕਰਨ ਨੂੰ ਬਹੁਤ ਨੇ, ਨਿੰਦਾ ਕਰੀ ਜਾਂਦੇ ਨੇ ਕਿ ਡੇਰੇ ਖੋਲ੍ਹ ਲਏ, ਫਲਾਨੇ ਬਾਬੇ ਨੇ ਇੰਨੇ ਪੈਸੇ ਇਕੱਠੇ ਕਰ ਲਏ, ਫਲਾਨੇ ਬਾਬੇ ਦੇ ਪਿੱਛੇ ਸੰਗਤਾਂ ਲੱਗ ਗਈਆਂ, ਉਹ ਐਂ ਕਰਦੇ ਜਿਉਂ ਕਰਦੇ, ਸਾਰਿਆਂ ਨੂੰ ਇੱਕ ਰੱਸੇ ਲੰਘਾਈ ਆਉਂਦੇ। ਪਰ ਵਿਰਲੇ ਸੰਤ ਜਨ ਮਹਾਂਪੁਰਖ ਹੈਗੇ ਵੀ ਆ ਜਿਹੜੇ ਹੁਣ ਅੱਗੇ ਆਉਂਦੇ ਆ। ਅਸੀਂ ਜਦੋਂ ਵਿਪਤਾ ਪੈਂਦੀ ਲੋਕਾਂ ਦੇ ਉੱਪਰ, ਸਾਡੇ ਖੁਦ ਨਗਰ ਦੇ ਆ ਬਾਬਾ ਤਾਰਾ ਸਿੰਘ ਸਾਹਿਬ ਜੀ sarhali ਸਾਹਿਬ, ਉਹਨਾਂ ਤੋਂ ਸੰਪਰਦਾ ਅੱਗੇ ਚੱਲੀ, ਬਾਬਾ ਸੁੱਖਾ ਸਿੰਘ ਸਾਹਿਬ ਜੀ ਆ, ਹੁਣ ਉਹ ਸੇਵਾਵਾਂ ਅਜੇ ਵੀ ਨਿਰੰਤਰ ਲਗਾਤਾਰ ਜਾਰੀ ਆ। ਪਿੱਛੇ ਜਦੋਂ 23 ਦੇ ਵਿੱਚ ਵੀ ਇਸ ਤਰ੍ਹਾਂ ਸੀ, ਉਦੋਂ ਵੀ ਸੇਵਾਵਾਂ ਕੀਤੀਆਂ, ਅੱਜ ਵੀ ਆ। ਹੁਣ ਸੁਰ ਸਿੰਘ ਵਾਲੇ ਮਹਾਂਪੁਰਖ ਉਹ ਵੀ ਸੇਵਾਵਾਂ ਚੱਲ ਰਹੀਆਂ। ਇਸ ਤਰ੍ਹਾਂ ਸੇਵਾਵਾਂ ਹੁੰਦੀਆਂ। ਖੈਰ ਆਪਾਂ ਪਰਮੇਸ਼ਰ ਦੇ ਅੱਗੇ ਵੀ ਜੋਦੜੀ ਕਰਨੀ ਆ, ਤੇ ਪਰ ਸਰਕਾਰਾਂ ਨੂੰ ਚਾਹੀਦਾ ਆ ਕਿ ਭਾਈ ਇਸ ਸਮੇਂ ਤੇ ਨਾਲ ਖਲੋਣਾ ਚਾਹੀਦਾ ਲੋਕਾਂ ਦੇ, ਜਿਹੜੇ ਉਹਨਾਂ ਦੇ ਹਾਲਾਤ ਆ ਉਹਨਾਂ ਦਾ ਅਸੀਂ ਸਾਥ ਦਈਏ। ਕੇਵਲ ਵੋਟਾਂ ਦੇ ਸਮੇਂ ਲੋਕਾਂ ਦੇ ਘਰ ਆ ਕੇ ਵੋਟਾਂ ਮੰਗ ਲੈਣੀਆਂ, ਇਹ ਕੋਈ ਚੰਗੀ ਜਾਂ ਨਿਆਂ ਵਾਲੀ ਗੱਲ ਨਹੀਂ ਆ।